ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆ ਵਿਰੁੱਧ ਛੇੜੇ ਯੁੱਧ ਤਹਿਤ ਟਾਂਡਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਹੈ ਪੁਲਿਸ ਨੇ ਨਸ਼ਿਆ ਦੇ ਮਾਮਲੇ ਦੇ ਵਿੱਚ ਨਾਮਜ਼ਦ ਦੋ ਭਰਾਵਾਂ ਦੀ ਕਰੋੜਾਂ ਰੁਪਏ ਦੀ ਜਾਇਦਾਦ ਨੂੰ ਸੀਲ ਕਰ ਦਿੱਤਾ ਹੈ DIG ਪੰਜਾਬ ਗੌਰਵ ਯਾਦਵ DIG ਜਲੰਧਰ ਨਵੀਨ ਸਿੰਘਲਾ ਤੇ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਕੁਮਾਰ ਮਲਕ ਦੇ ਨਿਰਦੇਸ਼ਾਂ ਹੇਠ ਅੱਜ ਟਾਂਡਾ ਪੁਲਿਸ ਟੀਮ ਨੇ DSP ਟਾਂਡਾ ਦਵਿੰਦਰ ਸਿੰਘ ਬਾਜਬਾ ਤੇ ਅਤੇ SHO ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਦੀ ਮੌਜੂਦਗੀ ਵਿੱਚ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਪੁਲਿਸ ਨੇ ਰਜਿੰਦਰ ਸਿੰਘ ਅਤੇ ਚੈਨਦੀਪ ਸਿੰਘ ਨਾਂ ਦੇ ਦੋ ਸਖੇ ਭਰਾਵਾਂ ਦੀ 11.5 ਕਰੋੜ ਤੋਂ ਉੱਪਰ ਦੀ ਕਮਾਈ ਦੀ ਜਾਇਦਾਦ ਨੂੰ ਸੀਲ ਕਰ ਦਿੱਤਾ ਇਹਨਾਂ ਵਿੱਚ ਉਹਨਾਂ ਦੀ ਰਜਿੰਦਰਾ ਮੈਡੀਕ ਹਾਲ ਦੇ ਨਾਂ ਉਤੇ ਚੱਲ ਰਹੀ ਦੁਕਾਨ ਰਿਹਾਈਸ਼ੀ ਘਰ ਅਤੇ ਸ਼ਹਿਰ ਵਿੱਚ ਖਰੀਦੇ ਹੋਏ ਹੋਰ ਪਲਾਟ ਸ਼ਾਮਿਲ ਨੇ ਡੀਐਸਪੀ ਵਾਰੀਵਾਲ ਨੇ ਦੱਸਿਆ ਕਿ ਇਹ ਮੁਲਜ਼ਮ ਪਹਿਲਾਂ ਹੀ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ ਜਾ ਚੁੱਕੇ ਨੇ ਉਹਨਾਂ ਦੁਹਰਾਇਆ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਉੱਤੇ ਬਖਸ਼ਿਆ ਨਹੀਂ ਜਾਵੇਗਾ ਚਾਹੇ ਉਹਨਾਂ ਦੀ ਕਿੰਨੀ ਵੀ ਪਹੁੰਚ ਕਿਉਂ ਨਾ ਹੋਵੇ ਸਸਿਕਾਲ ਜੀ ਮੈਂ ਡੀਐਸਪੀ ਕੰਨਦ ਦਵਿੰਦਰ ਬਾਜਵਾ ਮੇਰੇ ਨਾਲ ਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ ਐਸ ਐਚਓ ਟਾਂਡਾ ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮਹਮਵੰਡੀਆ ਯੋਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਜੈਨਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਵਾਰਡ ਨੰਬਰ 8 ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆਂ ਇਨਾਂ ਦੀ ਇਨਾਂ ਤੇ ਮੁਕਦਮੇ ਸੀਗੇ ਐਂਟੀਪੀਐਸ ਦੇ ਮੁਕਦਮੇ ਹੋਇਆ 2024 ਦੇ ਵਿੱਚ ਮੁਕਦਮਾ ਨਾ ਦੇ ਹੋਇਆ ਜੀ ਜਿਹਦੇ ਤਹਿਤ ਇਨਾਂ ਦੇ ਅਸੀਂ 11 ਕਰੋੜ 67000 ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਕੀਤੀ ਆ ਇਹਦੇ ਵਿੱਚ ਪੰਜਾਬ ਸਰਕਾਰ ਦੇ ਵੱਡੀ ਮਹਿਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਸਿੰਘ ਜੀ ਡੀਜੀਪੀ ਪੰਜਾਬ ਅ ਸ੍ਰੀ ਗੌਰਵ ਜਾਦਵ ਜੀ ਸਾਡੇ ਡੀਏਜੀ ਰੇਨ ਨਵੀਨ ਸਿੰਘਲਾ ਜੀ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਏਠ ਅਸੀਂ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ ਥਰਡ ਪਾਰਟ ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ ਜਿਹਦੇ ਵਿੱਚ ਇਹਨਾਂ ਦੀ 11 ਕਰੋੜ 85 ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ ਉਹ ਅਸੀਂ ਇਹਨਾਂ ਦੇ ਗੇਟ ਤੇ ਚਪਕਾਏ ਆ ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜੀ ਪ੍ਰਾਪਰਟੀ ਬਣਾਈਦਾ ਜਿਹੜਾ ਬਲੈਕ ਟੋ ਪ੍ਰਾਪਰਟੀ ਬਣਾਈਦਾ ਕੋਈ ਫਾਇਦਾ ਨਹੀਂਗਾ ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਨੇ ਹੋ ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁਖਤਾਰਾ ਚ ਆਓ ਤੇ ਆਪਣੇ ਜੀਵਨ ਸਫਲ ਬਣਾਓ ਥੈਂਕ ਯੂ ਸਰ ਟਾਂਡੇ ਖੇਰ ਵਿੱਚ ਹੋਰ ਇਸ ਤੋਂ ਇਲਾਵਾ ਕੋਈ ਮਨਨ ਕੋਈ ਕਾਰਵਾਈ ਕੀਤੀ ਹੋਈ ਰਸ਼ਿਆ ਖਿਲਾਫ ਜਾਂ ਹਾਂਜੀ ਹਾਂਜੀ ਸਾਡੀ ਸਾਡੇ ਅਸੀਂ ਬਹੁਤ ਆ ਜਿਹੜੇ ਇੱਥੇ ਹੌਟਸਪੌਟ ਏਰੀਆ ਸੀਗੇ ਚੰਡੀਗੜ੍ਹ ਕਲੋਨੀ ਲਗਭਗ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਨਾ ਲੈਵਲ ਤੇ ਅਸੀਂ ਐਫੇਅਰ ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਜਿਹੜੇ ਸਮਗਲਰ ਸੀਗੇ ਉਹਨਾਂ ਨੂੰ ਅ ਅੰਤਰ ਭੇਜਿਆ ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ ਇੱਕ ਅਸੀਂ ਹੋਰ ਅ ਪ੍ਰਾਪਰਟੀ ਸੀਜ਼ ਕਰਵਾਵਾਂਗੇ ਜਿਹੜਾ ਵੀ ਸਬਡਿਵੀਜ਼ਨ ਦੇ ਅੰਦਰ ਜਿਹੜੇ ਪਿੰਡ ਆਉਂਦੇ ਹੁਣ ਤੱਕ ਕਿੰਨੇ ਘਰਾਂ ਨੂੰ ਜਿਹੜਾ ਪ੍ਰਾਪਰਟੀ ਸੀਜ਼ ਕੀਤਾ ਗਿਆ ਜਿਹੜਾ ਕਿ ਇਹ ਜਿਹੜਾ ਐਕਜੈਕਟ ਨਹੀਂ ਹੈ ਮੇਰੇ ਕੋ ਫਿਕਰ ਹੈਗੀ ਜਿੱਦਾਂ ਹੁਣ ਇਹਦਾ ਠਾੜਕ ਦਾ ਇਹਨਾਂ ਦਾ ਚੰਦੀਪ ਬਜਿੰਦਰ ਸਿੰਘ ਉਹਨਾਂ ਦਾ ਬਣਿਆ ਆ ਜਿਹੜੇ ਅੱਗੇ ਅੱਗੇ ਅਸੀਂ ਉਹ ਅਜੇ ਤੁਹਾਨੂੰ 10 ਪਬਲਿਕ ਨਹੀਂ ਦੱਸ ਸਕਦੇ ਪਬਲਿਕਲੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਤ ਉਹ ਵੀ ਕਰਾਂਗੇ ਵੀ ਤੁਹਾਨੂੰ ਦੱਸ ਦਵਾਂਗੇ ਹਾਂ ਇਸ ਤੋਂ ਪਹਿਲਾਂ ਅਸੀਂ ਗੜਦੀਆਲ ਖੁਰਤਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ ਉਹਨਾਂ ਦੇ 37 ਲੱਖ ਰੁਪਏ ਦੀ ਉਹਨਾਂ ਦੀ ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ ਸਰ ਇਹਨਾਂ ਦੀਆਂ ਕਿੰਨੀਆਂ ਬਰੂਕੀਆਂ ਸੀ ਜਿੱਤੀਆਂ ਸੀ ਇਹ ਜੀ ਬਹੁਤ ਬਹੁਤ ਲਗ 11 ਕਰੋੜ 60 ਹਜ਼ਾਰ ਰੁਪਏ ਦੀ ਇਹਦੇ ਵਿੱਚ ਦੱਸਣਾ ਔਖਾ ਵੀ ਕਿੰਨਾ ਕਿੱਥੋਂ ਕਿਹੜੀ ਕਿਹੜੀ ਫੀਲ ਕੀਤੀ ਗਈ ਇੱਥੇ ਦੇ ਇਹ ਘਰ ਬਿਲਕੁਲ ਜਿਹੜੇ ਜਗ੍ਹਾ ਟੈਂਸ਼ਨ ਹੋ ਗਿਆ ਜੀ 플ੌਟ ਹੋ ਗਏ ਬਾਕੀ ਜ਼ਮੀਨ ਜਿਹੜੀ ਜੋ ਵੀ ਹੈ ਉਹਦੀ ਬਾਰਡਰ ਚਾਹੀਏ ਉਹ ਸਾਰੀ ਜਿਹੜੀ ਪ੍ਰੋਪਰਟੀ ਇਹਦੇ ਬਿਲਕੁਲ ਉਹਦੇ ਫ੍ਰੀਜ਼ਿੰਗ ਆਰਡਰ ਵਿੱਚ ਲੈ ਕੇ ਸਰ ਬਲਡੋਜ਼ਰ ਵੀ ਚਲਾਇਆ ਜਾਊਗਾ ਇਸ ਤੋਂ ਬਾਅਦ ਕਿੰਦਾ ਤੇ ਫਰਦਰ ਅਗੇ ਹੌਲੀ ਹੌਲੀ ਸਾਰਾ ਪ੍ਰੋਸੀਡਿੰਗ ਹੋਣੀ ਹੈ ਜੀ ਚੱਲਣਾ ਜਨਾਲ ਨਾਲ ਨਾਲ